ਤਰਨਤਾਰਨ ਦੀ ਰਹਿਣ ਵਾਲੀ ਇਸ ਕੁੜੀ ਦਾ ਵਿਆਹ ਕੋਟਕਪੂਰਾ ਦੇ ਰਹਿਣ ਵਾਲੇ ਅਮਰਜੀਤ ਸਿੰਘ ਦੇ ਨਾਲ ਕੀਤਾ ਗਿਆ ਸੀ। ਇਹ ਵਿਆਹ ਤੇ ਰਿਸ਼ਤਾ ਹੋਇਆ ਕਿਵੇਂ? ਦੋਹਾਂ ਪਾਸਿਆਂ ਤੋਂ ਵਿਚੋਲੇ ਸੀ। ਇੱਕ ਦਾ ਨਾਮ ਸੀ ਰਵਨੀਤ ਕੌਰ ਅਤੇ ਦੂਜਾ ਪ੍ਰਗਟ ਸਿੰਘ। ਇਹਨਾਂ ਦੇ ਵੱਲੋਂ ਵਿਆਹ ਦੀਆਂ ਤਿਆਰੀਆਂ ਕਰਵਾ ਦਿੱਤੀਆਂ ਗਈਆਂ, ਪਰ ਵਿਆਹ ਤੋਂ ਇੱਕ ਦੋ ਦਿਨ ਬਾਅਦ ਹੀ ਕਿਹਾ ਜਾ ਰਿਹਾ ਹੈ ਕਿ ਕੁੜੀ ਆਪਣੇ ਪੇਕੇ ਘਰ ਨੂੰ ਵਾਪਸ ਆ ਗਈ ਅਤੇ ਇਸ ਤੋਂ ਬਾਅਦ ਇਹਨਾਂ ਦੇ ਵੱਲੋਂ ਵਿਚੋਲਣ ਨੂੰ ਬੁਲਾਇਆ ਜਾਂਦਾ ਹੈ, ਉਸ ਦਾ ਮੂੰਹ ਕਾਲਾ ਕੀਤਾ ਜਾਂਦਾ ਹੈ ਅਤੇ ਪੂਰੇ ਪਿੰਡ ਦੇ ਵਿੱਚ ਘੁਮਾਇਆ ਜਾਂਦਾ ਹੈ। ਇਸ ਪਰਿਵਾਰ ਦਾ ਕਹਿਣਾ ਸੀ ਕਿ ਸਾਡੀ ਧੀ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਅਤੇ ਕੁੜੀ ਨੇ ਕਿਹਾ ਕਿ ਮੇਰੇ ਤੋਂ ਜ਼ਿਆਦਾ ਮੂੰਹ ਤਾਂ ਇਸ ਵਿਚੋਲਣ ਦਾ ਕਾਲਾ ਨਹੀਂ ਹੋਇਆ, ਕਿਉਂਕਿ ਮੇਰੀ ਤਾਂ ਪੂਰੀ ਜ਼ਿੰਦਗੀ ਹੀ ਨਰਕ ਬਣਾ ਦਿੱਤੀ ਗਈ ਹੈ, ਕਿਉਂਕਿ ਮੇਰਾ ਵਿਆਹ ਇਸ ਵਿਚੋਲਣ ਦੇ ਵੱਲੋਂ ਇੱਕ ਨਸ਼ਈ ਮੁੰਡੇ ਦੇ ਨਾਲ ਕਰਵਾ ਦਿੱਤਾ ਗਿਆ ਸੀ। ਇਸ ਤੋਂ ਇਲਾਵਾ ਵੀ ਇਸ ਕੁੜੀ ਦੇ ਵੱਲੋਂ ਮੁੰਡੇ ਵਾਲਿਆਂ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਗਏ। ਉਹਨਾਂ ਸਾਰੇ ਇਲਜ਼ਾਮਾਂ ਦਾ ਜਵਾਬ ਮੁੰਡੇ ਵਾਲਿਆਂ ਦੇ ਵੱਲੋਂ ਦਿੱਤਾ ਗਿਆ। ਬਕਾਇਦਾ ਉਹ ਵੱਡੇ ਵੱਡੇ ਟੈਸਟ ਕਰਵਾਉਣ ਨੂੰ ਤਿਆਰ ਨੇ। ਨਸ਼ੇ ਦੀ ਗੱਲ ਜੇਕਰ ਕੁੜੀ ਵਾਲੇ ਆਖ ਰਹੇ ਸੀ, ਮੁੰਡੇ ਨੇ ਕਿਹਾ ਕਿ ਤੁਸੀਂ ਮੈਨੂੰ ਦਸ ਕੁ ਦਿਨ ਕਿਤੇ ਹੋਰ ਇੱਕ ਪਾਸੇ ਰੱਖ ਕੇ ਦੇਖ ਲਵੋ, ਤੁਹਾਨੂੰ ਪਤਾ ਲੱਗ ਜਾਊਗਾ ਕਿ ਮੈਂ ਨਸ਼ਾ ਪੱਤਾ ਨਹੀਂ ਕਰਦਾ। ਹੁਣ ਇਹ ਰਿਸ਼ਤਾ ਹੋਇਆ ਕਿਵੇਂ? ਕੁੜੀ ਵਾਲੇ ਕਹਿੰਦੇ ਨੇ ਕਿ ਸਾਨੂੰ ਬੁੱਧ ਵੀਰਵਾਰ ਨੂੰ ਹੀ ਫੋਨ ਆਂਦਾ ਹੈ ਕਿ ਅਮਰਜੀਤ ਦੇ ਨਾਲ ਜਿਸ ਕੁੜੀ ਦਾ ਵਿਆਹ ਹੋਣਾ ਸੀ ਉਹ ਭੱਜ ਗਈ ਹੈ, ਜਿਸ ਕਰਕੇ ਉਸੇ ਦਿਨ ਹੀ ਮੁੰਡੇ ਦਾ ਵਿਆਹ ਹੋਣਾ ਲਾਜ਼ਮੀ ਹੈ। ਐਤਵਾਰ ਨੂੰ ਘਰ ਦੇ ਵਿੱਚ ਵਿਆਹ ਰੱਖਿਆ ਹੋਇਆ ਹੈ। ਵੀਰਵਾਰ ਨੂੰ ਕੁੜੀ ਵਾਲਿਆਂ ਦੇ ਕੋਲ ਇਹ ਰਿਸ਼ਤਾ ਪਹੁੰਚਦਾ ਹੈ। ਇੱਕ ਦੋ ਦਿਨ ਦਾ ਨਾਗਾ ਪਾ ਕੇ ਸ਼ੁੱਕਰ ਸ਼ਨੀਵਾਰ ਛੱਡ ਕੇ ਹੀ ਐਤਵਾਰ ਨੂੰ ਆਪਣੀ ਧੀ ਦਾ ਵਿਆਹ ਅਮਰਜੀਤ ਦੇ ਨਾਲ ਕਰ ਦਿੰਦੇ ਨੇ। ਮੁੰਡੇ ਵਾਲੇ ਜਿਹੜੀ ਆਪਣੀ ਮਜਬੂਰੀ ਦੱਸ ਰਹੇ ਸੀ ਕਿ ਕੋਈ ਕੁੜੀ ਭੱਜ ਗਈ ਹੈ, ਜਿਸ ਕਰਕੇ ਅਸੀਂ ਛੇਤੀ ਵਿਆਹ ਕਰਨਾ ਚਾਹੁੰਦੇ ਹਾਂ। ਕੁੜੀ ਵਾਲਿਆਂ ਨੇ ਉਹ ਸਮਝਦੇ ਹੋਏ ਆਪਣੀ ਦਸਵੀਂ ਪਾਸ ਕੁੜੀ ਦਾ ਵਿਆਹ ਅਮਰਜੀਤ ਦੇ ਨਾਲ ਕਰ ਦਿੱਤਾ। ਹੁਣ ਜਦੋਂ ਕੁੜੀ ਕੋਟਕਪੂਰਾ ਆਪਣੇ ਸਹੁਰੇ ਘਰ ਦੇ ਵਿੱਚ ਪਹੁੰਚਦੀ ਹੈ ਤਾਂ ਉਹ ਦੇਖਦੀ ਹੈ ਕਿ ਉਸ ਦਾ ਪਤੀ ਜਦੋਂ ਵੀ ਬਾਥਰੂਮ ਦੇ ਵਿੱਚੋਂ ਬਾਹਰ ਆਉਂਦਾ ਹੈ ਤਾਂ ਉਸ ਉਹ ਪਸੀਨੋ ਪਸੀਨੀ ਹੋਇਆ ਹੁੰਦਾ ਹੈ ਅਤੇ ਉਸਦੇ ਹੱਥ ਪੈਰ ਕੰਬ ਰਹੇ ਹੁੰਦੇ ਨੇ। ਜਦੋਂ ਇਹ ਸਭ ਕੁਝ ਦੇਖਣ ਤੋਂ ਬਾਅਦ ਕੁੜੀ ਨੇ ਆਪਣੇ ਪਤੀ ਨੂੰ ਪੁੱਛਿਆ ਕਿ ਆਖਿਰਕਾਰ ਇਸ ਦਾ ਕਾਰਨ ਕੀ ਹੈ, ਤਾਂ ਉਸਨੇ ਕਿਹਾ ਕਿ ਮੈਂ ਬਿਮਾਰ ਰਹਿਣਾ, ਜਿਸ ਕਰਕੇ ਮੈਨੂੰ ਪਸੀਨਾ ਆ ਰਿਹਾ ਹੈ, ਗਰਮੀ ਆਉਂਦੀ ਹੈ ਤੇ ਮੇਰੇ ਮੇਰੇ ਸਰੀਰ ਦੇ ਵਿੱਚ ਵੀ ਕਾਂਬਾ ਛਿੜ ਜਾਂਦਾ ਹੈ। ਪਰ ਇੱਕ ਦਿਨ ਇਸ ਕੁੜੀ ਦੇ ਵੱਲੋਂ ਆਪਣੇ ਪਤੀ ਨੂੰ ਫੜ ਲਿਆ ਗਿਆ, ਕੁਝ ਜਲੇ ਹੋਏ ਨੋਟ, ਜਲੇ ਹੋਏ ਪੇਪਰ ਅਤੇ ਲਾਈਟਰ ਸਮੇਤ। ਇਹ ਸਾਰਾ ਸਮਾਨ ਇਸ ਕੁੜੀ ਦੇ ਵੱਲੋਂ ਆਪਣੀ ਸੱਸ ਨੂੰ ਲਿਆ ਕੇ ਫੜਾਇਆ ਜਾਂਦਾ ਹੈ, ਪਰ ਸੱਸ ਕੋਈ ਵੀ ਜਵਾਬ ਨਹੀਂ ਦਿੰਦੀ, ਕੁਝ ਵੀ ਨਹੀਂ ਕਹਿੰਦੀ ਆਪਣੇ ਮੁੰਡੇ ਨੂੰ, ਕਿਉਂਕਿ ਕੁੜੀ ਦਾ ਕਹਿਣਾ ਹੈ ਕਿ ਉਹ ਮਾਂ ਪਹਿਲਾਂ ਹੀ ਸਭ ਕੁਝ ਜਾਣਦੀ ਸੀ ਅਤੇ ਧੋਖੇ ਦੇ ਨਾਲ ਮੇਰੇ ਨਾਲ ਉਸ ਮੁੰਡੇ ਦਾ ਵਿਆਹ ਕਰਵਾ ਦਿੱਤਾ ਗਿਆ। ਅਤੇ ਜਦੋਂ ਮੈਂ ਉਸ ਮੁੰਡੇ ਦੇ ਨਾਲ ਗੱਲਬਾਤ ਕੀਤੀ ਕਿ ਤੂੰ ਨਸ਼ਾ ਪੱਤਾ ਛੱਡ ਦੇ, ਤਾਂ ਉਹ ਆਖਦਾ ਸੀ ਕਿ ਮੈਨੂੰ ਦਸ ਕੁ ਦਿਨ ਦੇ, ਤੂੰ ਰੌਲਾ ਨਾ ਪਾ, ਆਪਣੇ ਘਰ ਵਾਪਸ ਨਾ ਜਾ, ਮੈਂ ਨਸ਼ਾ ਛੱਡ ਦੇਵਾਂਗਾ।
ਪਰ ਕੁੜੀ ਨੇ ਜਦੋਂ ਇਹ ਦੇਖਿਆ ਕਿ ਘਰ ਦੇ ਹਾਲਾਤ ਮਾੜੇ ਹੁੰਦੇ ਜਾ ਰਹੇ ਨੇ ਅਤੇ ਜੇਕਰ ਮੁੰਡੇ ਨੂੰ ਕੁਝ ਹੋ ਗਿਆ ਤਾਂ ਉਸ ਦੇ ਸਿਰ ਹੀ ਸਭ ਕੁਝ ਆਉਣਾ ਹੈ, ਤਾਂ ਉਸਨੇ ਆਪਣਾ ਸਹੁਰਾ ਪਰਿਵਾਰ ਛੱਡਣ ਦੇ ਵਿੱਚ ਹੀ ਬਿਹਤਰੀ ਸਮਝੀ ਅਤੇ ਉਹ ਆਪਣੇ ਘਰ ਫੋਨ ਕਰਕੇ ਆਖਦੀ ਹੈ ਕਿ ਮੁੰਡਾ ਇਹੋ ਜਿਹੇ ਕਾਰੇ ਕਰਦਾ ਹੈ, ਮੈਨੂੰ ਧਮਕੀਆਂ ਵੀ ਦਿੰਦਾ ਹੈ ਕਿ ਮੈਂ ਮਰ ਜਾਵਾਂਗਾ, ਇਸ ਕਰਕੇ ਮੈਂ ਇਸ ਘਰ ਦੇ ਵਿੱਚ ਨਹੀਂ ਰਹਿਣਾ। ਕੁੜੀ ਦੇ ਪਰਿਵਾਰਕ ਮੈਂਬਰ ਉਸ ਨੂੰ ਆ ਕੇ ਇੱਥੋਂ ਲੈ ਜਾਂਦੇ ਨੇ ਅਤੇ ਹੁਣ ਕੁੜੀ ਆਪਣੇ ਘਰ ਦੇ ਵਿੱਚ ਬੈਠ ਕੇ ਇਨਸਾਫ ਦੀ ਗੁਹਾਰ ਲਗਾ ਰਹੀ ਹੈ। ਇਸ ਪਰਿਵਾਰ ਦਾ ਕਹਿਣਾ ਹੈ ਕਿ ਚਾਰ ਸੌ ਵੀਹ ਦਾ ਪਰਚਾ ਹੋਣਾ ਚਾਹੀਦਾ ਹੈ ਮੁੰਡੇ ਵਾਲਿਆਂ ਦੇ ਖਿਲਾਫ ਅਤੇ ਵਿਚੋਲਣ ਦੇ ਖਿਲਾਫ, ਜਿਨ੍ਹਾਂ ਨੇ ਸਾਨੂੰ ਐਡਾ ਵੱਡਾ ਝੂਠ ਬੋਲਿਆ। ਦੂਜੇ ਪਾਸੇ ਜਦੋਂ ਹੁਣ ਮੁੰਡੇ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਸ ਦਾ ਕਹਿਣਾ ਸੀ ਕਿ ਮੇਰੀ ਕਿਸੇ ਵੀ ਤਰ੍ਹਾਂ ਦੇ ਟੈਸਟ ਕਰਵਾਏ ਜਾ ਸਕਦੇ ਨੇ, ਇੱਕ ਦੋ ਟੈਸਟ ਮੈਂ ਕਰਵਾ ਕੇ ਦੇ ਵੀ ਚੁੱਕਿਆ, ਉਸ ਦੇ ਵਿੱਚ ਨਸ਼ੇ ਵਾਲੀ ਕੋਈ ਵੀ ਗੱਲਬਾਤ ਨਹੀਂ ਆਈ। ਦਰਅਸਲ ਇਹਨਾਂ ਦੀ ਕੁੜੀ ਹੀ ਬਿਮਾਰ ਹੈ, ਇਹ ਰਾਤ ਨੂੰ ਉੱਠ ਕੇ ਚੀਕਾਂ ਮਾਰਦੀ ਹੈ। ਇੱਥੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਕਿਸੇ ਦੀ ਮੌਤ ਹੋਈ ਸੀ ਕੁਝ ਸਮਾਂ ਪਹਿਲਾਂ ਤੇ ਉਸੇ ਕਰਕੇ ਹੀ ਇਹ ਕੁੜੀ ਡਰ ਅਤੇ ਦਬਾਅ ਪੈਂਦੇ ਨੇ ਇਸ ਨੂੰ ਤੇ ਇਹ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੀ ਹੈ। ਮੁੰਡੇ ਦੇ ਵੱਲੋਂ ਉਲਟਾ ਕੁੜੀ ਦੇ ਉੱਪਰ ਹੀ ਇਲਜ਼ਾਮ ਲਗਾ ਦਿੱਤੇ ਗਏ ਤੇ ਕਿਹਾ ਗਿਆ ਕਿ ਇਹਨਾਂ ਗੱਲਾਂ ਦੇ ਚਲਦੇ ਹੋਏ ਸਾਨੂੰ ਇਹ ਕਹਿ ਕੇ ਉਹ ਕੁੜੀ ਨੂੰ ਆਪਣੇ ਨਾਲ ਲੈ ਗਏ ਸੀ ਕਿ ਅਸੀਂ ਕੁੜੀ ਦਾ ਇਲਾਜ ਕਰਵਾਉਣਾ ਹੈ, ਪਰ ਉੱਥੇ ਜਾ ਕੇ ਇਹਨਾਂ ਨੇ ਰੌਲਾ ਪਾ ਲਿਆ, ਦਹੇਜ ਦਾ ਵੀ ਪਰਚਾ ਕਰਵਾਉਣ ਦੀ ਗੱਲ ਕਰਦੇ ਨੇ ਅਤੇ ਨਾਲ ਹੀ ਨਸ਼ੇ ਵਾਲੀ ਗੱਲ ਵੀ ਮੇਰੇ ਤੇ ਤੋਹਮਤ ਲਗਾਈ ਜਾ ਰਹੀ ਹੈ। ਇਹ ਦੋਵੇਂ ਪੱਖ ਸਾਹਮਣੇ ਆਏ ਨੇ, ਪਰ ਇਸ ਦੇ ਵਿਚਾਲੇ ਜਦੋਂ ਵਿਚੋਲਣ ਦਾ ਮੂੰਹ ਕਾਲਾ ਕਰਕੇ ਤਰਨਤਾਰਨ ਦੇ ਟੋਟੀਆਂ ਪਿੰਡ ਦੇ ਵਿੱਚ ਘੁਮਾਇਆ ਜਾਂਦਾ ਹੈ, ਉਸ ਤੋਂ ਬਾਅਦ ਉਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਪੁਲਿਸ ਤੱਕ ਪਹੁੰਚ ਜਾਂਦੀ ਹੈ ਉਹ ਵੀਡੀਓ ਅਤੇ ਪੁਲਿਸ ਦਾ ਕਹਿਣਾ ਹੁੰਦਾ ਹੈ ਕਿ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ, ਜਾਂਚ ਪੜਤਾਲ ਸ਼ੁਰੂ ਹੋ ਚੁੱਕੀ ਹੈ। ਵਿਆਹ ਤੋਂ ਕੁਝ ਦਿਨ ਬਾਅਦ ਹੀ ਕੁੜੀ ਦਾ ਇਸ ਤਰ੍ਹਾਂ ਘਰ ਆ ਜਾਣਾ ਬੇਹੱਦ ਹੀ ਦੁਖਦਾਇਕ ਹੈ, ਖਾਸ ਕਰ ਉਸ ਮਾਂ-ਪਿਓ ਦੇ ਲਈ, ਉਸ ਧੀ ਦੇ ਲਈ ਜਿਨ੍ਹਾਂ ਨੇ ਆਪਣੇ ਭਵਿੱਖ ਦੇ ਲਈ ਕਿੰਨੇ ਹੀ ਸੁਪਨੇ ਸੋਚੇ ਹੋਣਗੇ, ਅੱਗੇ ਦੀ ਜ਼ਿੰਦਗੀ ਦੀ ਸ਼ੁਰੂਆਤ ਕਰਨ ਦੇ ਲਈ ਜਦੋਂ ਪੁੱਠੇ ਪੈਰੀ ਪਿੱਛੇ ਨੂੰ ਮੁੜਨਾ ਪੈ ਜਾਵੇ ਤਾਂ ਦਰਦ ਤਾਂ ਹੁੰਦਾ ਹੀ ਹੈ। ਪਰ ਮੁੰਡੇ ਦਾ ਕਹਿਣਾ ਹੈ ਕਿ ਮੇਰਾ ਇਸ ਦੇ ਵਿੱਚ ਕੋਈ ਕਸੂਰ ਹੀ ਨਹੀਂ ਹੈ, ਮੈਨੂੰ ਬੇਵਜ੍ਹਾ ਹੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਤਾਂ ਖੈਰ, ਇਸ ਪੂਰੀ ਘਟਨਾ ਨੂੰ ਲੈ ਕੇ ਕੁੜੀ ਵਾਲਿਆਂ ਦੇ ਵੱਲੋਂ ਕੀ ਕਿਹਾ ਗਿਆ, ਉਸ ਵਿਚੋਲਣ ਨੇ ਕੀ ਕੁਝ ਦੱਸਿਆ ਜਿਸ ਦੇ ਉੱਪਰ ਪੈਸੇ ਲੈਣ ਦੇ ਅਤੇ ਮੁੰਦਰੀ ਪਵਾਉਣ ਦੇ ਇਲਜ਼ਾਮ ਲੱਗੇ ਨੇ, ਜਾਣਦੇ ਹਾਂ।
ਕਿਉਂ ਵੀ ਵਾੜੀ ਤੇ ਕਿਹੜੀ ਵੱਲੋਂ ਦਾ ਮੂੰਹ ਜਿਹੜਾ ਕਾਲਾ ਕੀਤਾ ਗਿਆ?
ਹਾਂਜੀ ਅੰਕਲ, ਉਹ ਧੋਖਾਧੜੀ ਕੀਤੀ ਉਹਨੇ। ਉਹ ਕਹਿੰਦੀ ਸੀ ਕਿ ਮੁੰਡਾ ਕੁਵਾਰਾ ਹੈ, ਸਾਨੂੰ ਤੁਹਾਨੂੰ ਝੂਠ ਮਾਰ ਕੇ ਲੈ ਗਈ ਆ ਤੇ ਅਸੀਂ ਚਲ ਗਏ ਉਹਦੇ ਨਾਲ। ਹਾਂਜੀ, ਤੇ ਉੱਥੇ ਜਾ ਕੇ ਅਸੀਂ ਮੁੜ ਕੇ ਏਦਾਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇਹਨੇ ਵਿਆਹ ਲੈ ਲਿਆ ਸਾਡੇ ਤੋਂ। ਉੱਥੇ ਅਸੀਂ ਚਲ ਗਏ ਆ, ਵਿਆਹ ਹੋ ਗਿਆ ਹੈ ਤੇ ਉੱਥੇ ਜਾ ਕੇ ਸਾਨੂੰ ਪਤਾ ਲੱਗਾ ਹੈ ਕਿ ਮੁੰਡਾ ਵਿਆਹਿਆ ਹੈ, ਨਸ਼ੇ ਖਾਂਦਾ ਹੈ। ਹਾਂਜੀ, ਤੇ ਬਾਅਦ ਵਿੱਚ ਮੇਰੇ ਮਾਮਾ ਜੀ ਦਾ ਬੇਟਾ ਗਿਆ ਨਾਲ, ਉਹਨੇ ਸਾਰੀ ਪੁੱਛ ਪੜਤਾਲ ਕੀਤੀ ਸੀ ਤੇ ਉੱਥੇ ਸਾਨੂੰ ਪਤਾ ਲੱਗਾ ਵੀ ਏਦਾਂ ਨਸ਼ਾ ਖਾਂਦਾ ਹੈ ਤੇ ਫਿਰ ਅਸੀਂ ਮੇਰੀ ਮੰਮੀ ਹੋਣੀ ਗਏ, ਮੈਨੂੰ ਲੈ ਆਏ ਆ।
ਅੱਛਾ, ਫਿਰ?
ਹਾਂਜੀ, ਫਿਰ ਮੈਂ ਆ ਗਈ ਹਾਂ।
ਕਿੰਨੇ ਚਿਰ ਵਿਆਹ ਤੋਂ ਬਾਅਦ ਆ ਗਏ ਘਰ?
ਹਾਂਜੀ, ਅਗਲੇ ਦਿਨ।
ਵਿਆਹ ਵਾਲੇ ਦਿਨ।
ਹਾਂਜੀ।
ਉਸ ਤੋਂ ਬਾਅਦ ਵੀ ਜਿਹਨੇ ਰਿਸ਼ਤਾ ਕਰਾਇਆ, ਫਿਰ ਉਹਨੇ ਗੱਲਬਾਤ ਕੀਤੀ ਵੀ ਤੇਰਾ ਰਿਸ਼ਤਾ ਕਿਉਂ ਕਰਾਇਆ?
ਹਾਂਜੀ, ਫਿਰ ਅਸੀਂ ਪੁੱਛਿਆ ਵੀ ਤੂੰ ਝੂਠਾ ਝੂਠ ਕਿਉਂ ਮਾਰਿਆ ਹੈ? ਕਹਿੰਦੀ ਮੈਂ ਨਹੀਂ ਝੂਠ ਮਾਰਿਆ, ਸਾਰਾ ਕੁਝ ਉਹਨਾਂ ਨੇ ਕੀਤਾ ਹੈ, ਸਾਨੂੰ ਨਹੀਂ ਪਤਾ ਇਹਨੇ ਕਿੰਨੇ ਪੈਸੇ ਲਏ ਉਹਨਾਂ ਤੋਂ, ਕਿੰਨੇ ਨਹੀਂ ਲਏ।
ਹੂੰ।
ਅਸੀਂ ਤੇ ਬਾਅਦ ਚ ਆਣ ਕੇ ਪੁੱਛਿਆ ਤੇ ਆਈ ਵੀ ਨਹੀਂ ਸਾਡੇ ਘਰੇ, ਆਈ ਵੀ ਨਹੀਂ। ਫੋਨ ਵੀ ਲਾਇਆ ਹੈ ਕਿ ਸਾਡੇ ਘਰੇ ਆ, ਆਹ ਗੱਲ ਹੋ ਗਈ ਆ, ਅਸੀਂ ਕੁੜੀ ਨੂੰ ਲੈਣ ਤਾਂ ਆਏ ਤੇ ਉਹ ਆਈ ਨਹੀਂ ਸਾਡੇ ਘਰੇ।
ਹੂੰ।
ਤੇ ਬਾਅਦ ਵਿੱਚ ਅਸੀਂ ਸਾਰੇ ਪਰਿਵਾਰ ਗਏ ਆ ਤੇ ਅ- ਉਦੋਂ ਵੀ ਨਹੀਂ ਆਉਂਦੀ, ਤੇ ਫਿਰ ਅਸੀਂ ਲਿਆਂਦਾ ਧੱਕੇ ਨਾਲ, ਫਿਰ ਅਸੀਂ ਤੜੇ ਤੇ ਲਿਆ ਕੇ ਮੂੰਹ ਕਾਲਾ ਕੀਤਾ ਹੈ। ਹਾਂਜੀ।
ਕੀ ਲੱਗਦਾ ਨੀ ਜਿਹੜਾ ਆਪਾਂ ਕੰਮ ਕੀਤਾ ਗਲਤ ਕੀਤਾ ਤੇ ਇਸ
ਅੰਕਲ, ਮੇਰੇ ਮੂੰਹ ਨਾਲੋਂ ਵੀ ਜ਼ਿਆਦਾ ਮੂੰਹ ਕਾਲਾ ਹੋ ਗਿਆ ਉਹਦਾ। ਉਹਦਾ ਤੇ ਮੂੰਹ ਦਾ ਦੁੱਖ ਸਾਰਿਆਂ ਨੂੰ ਲੱਗਾ ਤੇ ਜਿਹੜਾ ਇਹਨਾਂ ਧੋਖਾ ਕੀਤਾ ਉਹ।
ਹੂੰ। ਹੂੰ। ਇਸ ਸੰਬੰਧੀ ਕੋਈ ਪੰਚਾਇਤ ਨੂੰ ਜਾਂ ਅਹ, ਥਾਣੇ ਦਰਖਾਸਤ ਦੀ ਕੋਈ ਖਿਲਾਫ?
ਹਾਂਜੀ ਹਾਂਜੀ, ਦਿੱਤੀ ਦਰਖਾਸਤ, ਥਾਣੇ ਵਾਲਾ ਕੋਈ ਨਹੀਂ ਆਇਆ ਵੀ।
ਥਾਣੇ ਕੋਲ ਪੰਚਾਇਤ ਵੱਲੋਂ
ਪੰਚਾਇਤ ਨਾਲ ਕੋਈ ਗੱਲ ਨਹੀਂ ਹੋਈ ਸਾਡੀ।
ਤੇ ਤੁਹਾਡਾ ਫਰਜ਼ ਨਹੀਂ ਬਣਦਾ ਵੀ ਪਹਿਲਾਂ ਪੰਚਾਇਤ 'ਚ ਹੀ ਗੱਲ ਲੈ ਗਏ ਵੀ ਸਾਡਾ ਧੋਖਾ ਆ, ਧੱਕਾ ਨਾ ਹੋਇਆ?
ਸਾਡਾ ਗੁੱਸਾ ਹੀ ਅੰਕਲ, ਸਾਡਾ ਗੁੱਸਾ ਬਹੁਤ ਜ਼ਿਆਦਾ ਸੀ ਤੇ ਅਸੀਂ ਫਿਰ ਕਰਤਾ ਮੂੰਹ ਕਾਲਾ।
ਜਿਹੜੀ ਫਿਰ ਵੀਡੀਓ ਬਣਾਈ ਉਹ ਕਿਹਦੇ ਬਾਰੇ ਕੀਤੀ?
ਪਤਾ ਨਹੀਂ ਉਹ ਕਿੰਨੇ ਕੀਤੀ।
ਬਣੀ ਕਿੱਥੋਂ?
ਪਤਾ ਨਹੀਂ, ਇੰਨਾ ਨਹੀਂ ਪਤਾ।
ਸਰਪੰਚ ਦੇ ਕਹਿਣ ਤੇ ਬੁਲਾਇਆ ਸੀ ਤੁਸੀਂ?
ਨਹੀਂ, ਸਰਪੰਚ ਦੇ ਨਹੀਂ।
ਤੇ ਜੇ ਸਰਪੰਚ ਨੇ ਕਿਹਾ ਵੀ ਇੱਥੇ ਆਓ ਤਾਂ ਹੀ ਮੈਂ ਗਈ ਆ।
ਨਹੀਂ, ਸਾਨੂੰ ਸਰਪੰਚ ਨੇ ਨਹੀਂ ਕਿਹਾ ਕਿਸੇ ਨੇ।
ਤੇ ਭੈਣ ਜੀ, ਕੀ ਨਾਮ ਤੁਹਾਡਾ?
ਰਣਜੀਤ ਕੌਰ।
ਘਰ ਦਾ ਨਾਂ ਕੀ?
ਦਿਲਬਾਗ ਸਿੰਘ ਜੀ।
ਕਿਹੜਾ ਪਿੰਡ ਹੈ?
ਰੋਟੀਆਂ ਰਹਿਣ ਵਾਲੀ ਮੈਂ।
ਕੀ ਸਾਰੀ ਗੱਲਬਾਤ ਜਿਹੜਾ ਤੁਹਾਡੀ ਵੀਡੀਓ ਵਾਇਰਲ ਹੁੰਦੀ ਪਈ ਸੀ, ਤੇਰਾ ਮੂੰਹ ਕਾਲਾ ਕੀਤਾ, ਕੀ ਸਾਰੀ ਗੱਲ?
ਇਹਨਾਂ ਨੇ ਰਿਸ਼ਤਾ ਕੀਤਾ ਸੀ ਕੁੜੀ ਦਾ। ਮੈਂ ਦੱਸ ਪਾਤੀ ਇਹਨਾਂ ਨੂੰ, ਮੈਂ ਕਿਹਾ ਮੇਰੀ ਮਾਸੀ ਦੀ ਕੁੜੀ ਆ, ਉਹਦੇ ਕੋਲ ਮੁੰਡਾ ਆ। ਇਹਨਾਂ ਵੇਖ ਕੇ ਦਸ ਜਣੇ ਘਰ ਬੂਹਾ ਵੇਖਣ ਗਏ ਆ। ਵੇਖ ਕੇ ਉੱਥੇ ਜਦੋਂ ਉਹਨਾਂ ਮੀਟ ਸ਼ਰਾਬ ਵੇਖਿਆ, ਉੱਥੇ ਪੀਣ ਖਾਣ ਡਿਆ ਪਏ। ਮੈਂ ਕਿਹਾ ਆਪਦੀ ਪੁੱਛ ਪੜਤਾਲ ਕਰ ਲਓ, ਕੱਲ ਨੂੰ ਮੈਨੂੰ ਨਾ ਕੋਈ ਗੱਲਬਾਤ ਕਿ ਉਹ ਮੇਰੀ ਮਾਸੀ ਦੀ ਕੁੜੀ ਨੇ ਰਿਸ਼ਤਾ ਕਢਿਆ ਜੋ। ਇਹਨਾਂ ਮੈਨੂੰ ਪੁੱਛਿਆ ਕਵਾਇਆ ਨਹੀਂ। ਇਹਨਾਂ ਦੇ ਮੈਂ ਘਰ ਗਈ ਆ, ਇਹਨਾਂ ਮੈਨੂੰ ਪੁੱਛਿਆ ਕਵਾਇਆ ਨਹੀਂ ਆ। ਬਰਾਤ ਵਾਲੇ ਦਿਨ ਵੀ ਨੀ ਇਹਨਾਂ ਮੈਨੂੰ ਪੁੱਛਿਆ ਕਵਾਇਆ। ਮੈਂ ਬਰਾਤ ਵਾਲੇ ਦਿਨ ਵੀ ਇਹਨਾਂ ਦੇ ਘਰ ਗਈ ਆ। ਇਹਨਾਂ ਮੁੜ ਕੇ ਆਖਤਾ ਮੁੰਡਾ ਵਿਆਹਿਆ ਆ। ਮੈਂ ਕਿਹਾ ਤੁਸੀਂ ਮੈਨੂੰ ਸੱਦ ਦਿਓ, ਮੈਨੂੰ ਨਾਲ ਲੈ ਕੇ ਜਾਂਦੇ ਹੋ। ਇਹਨਾਂ ਮੈਨੂੰ ਕੋਈ ਗੱਲਬਾਤ ਨਹੀਂ ਦੱਸੀ। ਕੁੜੀ ਦੇ ਤਲਾਕ ਵੀ ਕਰਾ ਲਿਆਏ। ਤਲਾਕ ਕਰਾ ਕੇ ਲਿਆਣ ਕੇ ਇਹਨਾਂ ਨੇ ਮੈਨੂੰ ਫੋਨ ਲਾਇਆ, ਆਂਦੇ ਕਿੱਥੇ ਆ? ਘਰੇ ਆ, ਸਰਪੰਚ ਸਾਦਾ। ਮੈਂ ਕਿਹਾ ਸਰਪੰਚ ਮੇਰੇ ਘਰ ਆ ਜੇ, ਜੇ ਤੁਹਾਡੇ ਘਰ ਆ ਸਕਦਾ, ਮੇਰੇ ਘਰ ਵੀ ਆ ਸਕਦਾ ਸਰਪੰਚ। ਸਾਡੀ ਦੋਵਾਂ ਤਰ੍ਹਾਂ ਦੀ ਗੱਲ ਸੁਣਨ ਲੱਗਦਾ ਆ। ਫਿਰ ਮੈਨੂੰ ਇੱਥੇ ਆ ਗਏ ਆ, ਮੇਰੇ ਨਾਲ ਇੱਥੇ ਧੱਕੇਸ਼ਾਹੀ ਕੀਤੀ ਆ। ਉੱਠ ਤਾਂ ਤੈਨੂੰ ਸਰਪੰਚ ਸੱਦੀ ਜਾਂਦਾ ਆ। ਮੈਂ ਸਰਪੰਚ ਦੇ ਥਰੂ ਚਲੇ ਗਈ ਆ ਪੰਚਾਇਤ ਦੇ ਆ ਕੇ। ਪੰਚਾਇਤ ਮੈਂ ਕਿਹਾ ਰੱਬ ਵਰਗੀ ਹੁੰਦੀ ਆ, ਤੇ ਗਾੜੀ ਸਰਪੰਚ ਨੇ ਕੋਈ ਗੱਲ ਨਹੀਂ ਆ, ਇਹਨਾਂ ਫੜ ਕੇ ਮੇਰਾ ਮੂੰਹ ਕਾਲਾ ਕਰਤਾ। ਸਰਪੰਚ ਦੇ ਥਰੂ ਨੇ ਸਾਰਾ ਕੁਝ ਕੀਤਾ।
ਕੀ ਲੱਗ ਕੀ ਲੱਗਦਾ ਤੁਹਾਨੂੰ ਇਹ ਸਰਪੰਚ ਦੀ ਸ਼ਹਿਰ ਸਾਰਾ ਕੁਝ ਹੋਇਆ?
ਹਾਂਜੀ, ਮੇਰੀ ਕੋਈ ਸੁਣਦਾ ਗਿੰਦਾ ਨਹੀਂ। ਮੈਂ ਗਰੀਬਣੀ, ਆਪਦੇ ਨਿੱਕੇ ਨਿੱਕੇ ਬੱਚੇ ਲੈ ਕੇ ਬੈਠੀ ਆ। ਪੁੱਤ ਮੇਰਾ ਕੰਪਨੀ 'ਚ ਆ, ਮੈਂ ਕੱਲੀ ਇੱਥੇ ਰਹਿੰਦੀ ਆ। ਮੈਨੂੰ ਇਹਨਾਂ ਦਾ ਹਰ ਵੇਲੇ ਖਤਰਾ ਆ ਜੀ।
ਪੁਲਿਸ ਤੁਸੀਂ ਕੋਈ ਦਰਖਾਸਤ ਦਿੱਤੀ ਹੈ?
ਹਾਂਜੀ, ਦਰਖਾਸਤ ਦਿੱਤੀ ਆ।
ਕਿਹੜਾ ਸਰਪੰਚ ਹੈ ਤੇ ਕੀ ਨਾਂ ਹੈ ਸਰਪੰਚ?
ਇਹਦਾ ਨਾਂ ਜਿੰਦਰ ਸਿੰਘ ਸਰਪੰਚ ਹੈ ਜੀ।
ਤੇ ਜਿਹੜੇ ਦੂਸਰੇ ਜਿੰਨਾ ਮੂੰਹ ਕਾਲਾ ਕੀਤਾ ਉਹ ਕੌਣ?
ਉਹ ਸੁੱਖਾ ਸਿੰਘ ਆ। ਇੱਕ ਦਾ ਨਾਂ ਕਿੰਦਰ ਕੌਰ ਆ, ਇੱਕ ਦਾ ਨਾਂ ਨਿੰਮੋ ਆ, ਕਾਲੂ ਦੇ ਘਰ ਦੀ ਆ। ਇੱਕ ਕਿੰਦਰ ਆ, ਇੱਕ ਰਾਣੀ ਆ।
ਵਿਆਹ ਹੋ ਗਿਆ ਸੀ ਕੁੜੀ ਦਾ?
ਹਾਂਜੀ, ਵਿਆਹ ਹੋ ਗਿਆ, ਤਲਾਕ ਵੀ ਕਰ ਆਏ ਆ।
ਕਿੰਨੇ ਚਿਰ ਬਾਅਦ ਕੋਈ ਤਲਾਕ ਹੋਇਆ?
ਤਲਾਕ ਅਗਲੇ ਦਿਨ ਇਹਨਾਂ ਤਲਾਕ ਕਰ ਲਿਆ ਜੀ।
ਅੱਛਾ।
ਹਾਂ, ਸੋਮਵਾਰ ਇਹਨਾਂ ਵਿਆਹ ਕੇ ਲਿਆਇਆ, ਸੋਮਵਾਰ ਉਹਨਾਂ ਵਿਆਹ ਕੇ ਕੜੀ ਆ ਤੇ ਮੰਗਲਵਾਰ ਇਹਨਾਂ ਲੈਣ ਦੀ ਘਰ ਤੇ ਬੁੱਧਵਾਰ ਵੀਰ ਜੀ ਤਲਾਕ ਇਹਨਾਂ ਕਰ ਲਿਆ।
ਜਿਹਦਾ ਰਿਸ਼ਤਾ ਕਰਾਇਆ ਉਹ ਤੁਹਾਡੀ ਕੀ ਲੱਗਦੀ ਹੈ?
ਉਹ ਮਾਸੀ ਦੀ ਕੁੜੀ ਆ।
ਉਹਨੇ ਦੱਸਿਆ ਨਹੀਂ ਵੀ?
ਨਹੀਂ, ਉਹਨਾਂ ਨੇ ਮੈਨੂੰ ਕੋਈ ਗੱਲਬਾਤ ਦੱਸੀ। ਉਹਨਾਂ ਜੇ ਮੈਨੂੰ ਦੱਸਦੇ ਤੇ ਮੈਂ ਇਹੋ ਜਿਹਾ ਧੋਖਾ ਕਰ ਸਕਦੀ ਹਾਂ? ਪਿੰਡ ਦੇ ਵਿੱਚ ਰਹਿਣ ਵਾਲੀ ਆ।
ਹਾਂ।
ਮੈਂ ਪਿੰਡ ਦੇ ਵਿੱਚ ਰਹਿਣ ਵਾਲੀ ਆ, ਇਹਨਾਂ ਦੇ ਸਿਰ ਤੇ ਮੈਂ ਵੀਰਾਂ ਭਰਾਵਾਂ ਦੇ ਸਿਰ ਤੇ ਰਹਿੰਦੀ ਹਾਂ।
ਇਹ ਵੀ ਕਿਹਾ ਜਾਂਦਾ ਵੀ ਤੁਸੀਂ ਕੋਈ ਪੈਸੇ ਪੂਸੇ ਲੈ ਕੇ ਕੁੜੀ ਦਾ ਵਿਆਹ।
ਨਾ, ਮੈਨੂੰ ਆਂਦੇ ਪੰਜਾਹ ਹਜ਼ਾਰ ਰੁਪਈਆ ਤੂੰ ਲਿਆ। ਜੇ ਮੈਨੂੰ ਉਹ ਕਹਿ ਦੇਣਾ ਵੀ ਅਸੀਂ ਇਹਨੂੰ ਪੰਜਾਹ ਹਜ਼ਾਰ ਰੁਪਈਆ ਦਿੱਤਾ, ਜੋ ਮੇਰੇ ਤੇ ਕਾਰਵਾਈ ਤੁਸੀਂ ਕਰ ਸਕਦੇ ਮੈਂ ਭੁਗਤ ਸਕਦੀ।
ਹੁਣ ਤੇ ਦਰਖਾਸਤ ਦੀ ਕੋਈ ਕਾਰਵਾਈ ਹੋਈ?
ਦਰਖਾਸਤ ਦਿੱਤੀ, ਉਹਨਾਂ ਕੋਈ ਸੁਣ ਸੁਣੀ ਗਿਣੀ ਨਹੀਂ ਮੇਰੀ।
ਕਿਉਂ ਕਾਰਵਾਈ ਕਿਉਂ ਨਹੀਂ ਹੋਈ?
ਸੁਣੀ ਗਿਣੀ ਨਹੀਂ ਆ। ਕੋਈ ਫੋਨ ਕਰ ਦਿੰਦੇ ਹੋਣਗੇ ਸਰਪੰਚ ਮੈਂਬਰ, ਉਹਨਾਂ ਮੇਰੀ ਕੋਈ ਨਹੀਂ ਸੁਣੀ। ਮੈਂ ਇਕੱਲੀ ਇਸ ਘਰ ਦੇ ਵਿੱਚ ਬੈਠੀ ਆ।
ਸਰਪੰਚ ਕਿਹੜੀ ਪਾਰਟੀ ਦਾ ਬੰਦਾ ਹੈ?
ਇਹ ਆਮ ਪਾਰਟੀ ਵਾਲੇ ਆ।
ਤੇ ਕੀ ਲੱਗਦਾ ਵੀ ਆਮ ਆਦਮੀ ਪਾਰਟੀ ਕਰਕੇ ਨਾ ਹੋ ਕੇ ਤੁਹਾਡੀ ਸੁਣਵਾਈ ਨਹੀਂ ਹੁੰਦੀ?
ਹਾਂਜੀ, ਤਾਈਓ ਨਹੀਂ ਹੋਣ ਡਈ ਭਾਜੀ ਸਾਡੀ ਸੁਣਵਾਈ।
ਹੁਣ ਕੀ ਦੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਮੈਨੂੰ ਇਨਸਾਫ ਮਿਲਣਾ ਚਾਹੀਦਾ।
ਹਾਂਜੀ ਸਰ, ਜਿਹੜੀ ਢੋਟੀਆਂ ਪਿੰਡ ਸਰ ਕਿ ਵੀਡੀਓ ਵਾਇਰਲ ਜਿਸ ਕਿ ਔਰਤ ਦਾ ਮੂੰਹ ਕਾਲਾ ਕੀਤਾ ਗਿਆ sir, social media video viral ਹੋਈ ਸਰ, ਕੀ ਮਾਮਲਾ, ਕੀ ਕਾਰਵਾਈ ਕੀਤੀ?
ਮੈਂ ਨਾ ਅੱਜ ਹੀ ਸਵੇਰੇ ਵੀਡੀਓ ਵੇਖੀ ਸੀਗੀ ਤੇ ਉਸ ਤੋਂ ਪਹਿਲਾਂ ਸਾਡੇ ਬਾਰੇ ਇਹ ਮੇਰੀ ਨੌਲੇਜ 'ਚ ਕੋਈ ਨਾ ਸਾਡੇ ਕੋਲ ਕੋਈ ਕੰਪਲੇਂਟ ਆਈ ਹੈ। ਫਿਰ ਵੀ ਮੈਂ ਮਤਲਬ ਚੌਂਕੀ ਇੰਚਾਰਜ ਨੂੰ ਭੇਜਿਆ ਉੱਥੇ ਤੇ ਫੈਕਟ ਵੈਰੀਫਾਈ ਕਰਦਾ ਵੀ ਕੀ ਗੱਲਬਾਤ ਹੈ, ਕਿਉਂਕਿ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਆਈ। ਤੇ ਜੇ- ਜਿਵੇਂ ਵੀ ਕੋਈ ਕੰਪਲੇਂਟ ਹੋਊ, ਜਿਵੇਂ ਵੀ ਕੋਈ ਫੈਕਟ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਹੀ ਕਾਰਵਾਈ ਕਰਦਾ।